ਗੁਰਦਾਸਪੁਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਿਲ੍ਹਾ ਲਾਲ ਸਿੰਘ ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੋ ਵੱਖ ਵੱਖ ਮਾਮਲਿਆਂ ਵਿੱਚ ਡੇਢ ਕਿਲੋ ਦੇ ਕਰੀਬ ਹੈਰੋਇਨ ਅਤੇ ਅੱਧਾ ਕਿਲੋ ਦੇ ਕਰੀਬ ਆਈਸ ਬਰਾਮਦ ਕਰਕੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਰਹਿਣ ਵਾਲੇ ਹਨ। ਪੁਲਿਸ ਇਹਨਾਂ ਬਾਰੇ ਤਕਨੀਕੀ ਸਾਧਨਾਂ ਅਤੇ ਸੰਬੰਧਤ ਥਾਣਿਆਂ ਤੋਂ ਇਹਨਾਂ ਬਾਰੇ ਹੋਰ ਜਾਣਕਾਰੀ ਹਾਸਲ ਕਰਕੇ ਹੋਰ ਰਿਕਵਰੀ ਕਰਨ ਦੀ ਕੋਸ਼ਿਸ਼ ਵੀ ਕਰ ਰਹੀ ਹੈ। ਡੀਐਸਪੀ ਵਿਪਨ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੰਸਪੈਕਟਰ ਪ੍ਰਭਜੋਤ ਸਿੰਘ, ਮੁੱਖ ਅਫਸਰ ਥਾਣਾ ਕਿਲ੍ਹਾ ਲਾਲ ਸਿੰਘ, ਖੁਫੀਆ ਇਤਲਾਹ ਮਿਲਣ ਤੇ ਲਗਾਏ ਨਾਕੇ ਦੌਰਾਨ ਵਿਅਕਤੀ ਪਲਸਰ ਮੋਟਰਸਾਈਕਲ ਤੇ ਆਉਂਦੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ। ਮੋਟਰਸਾਈਕਲ ਚਾਲਕ ਨੇ ਆਪਣਾ ਨਾਮ ਸਾਹਿਲਪ੍ਰੀਤ ਸਿੰਘ ਪੁੱਤਰ ਪ੍ਰਗਟ ਸਿੰਘ ਵਾਸੀ ਅਕਾਲਗੜ੍ਹ ਟੱਪਈਆ ਥਾਣਾ ਜੰਡਿਆਲਾ ਗੁਰੂ ਅਤੇ ਪਿੱਛੇ ਬੈਠੇ ਨੌਜਵਾਨ ਨੇ ਆਪਣਾ ਨਾਮ ਵਰਿੰਦਰ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਖਲਹਿਰਾ ਥਾਣਾ ਜੰਡਿਆਲਾ ਗੁਰੂ ਦੱਸਿਆ। ਜਿਨ੍ਹਾਂ ਪਾਸੇ ਤਲਾਸ਼ੀ ਕਰਨ ਤੇ ਚਾਰ ਸੌ ਬਿਆਨਵੇਂ ਗ੍ਰਾਮ ਹੈਰੋਇਨ ਅਤੇ ਚਾਰ ਸੌ ਛਿਆਲੀ ਗ੍ਰਾਮ ਨਸ਼ੀਲਾ ਪਦਾਰਥ ਆਈਸ ਸਮੇਤ ਪੈਕਟ ਬਰਾਮਦ ਹੋਣ ਤੇ ਇਹਨਾਂ ਖਿਲਾਫ ਮੁਕੱਦਮਾ ਥਾਣਾ ਕਿਲ੍ਹਾ ਲਾਲ ਸਿੰਘ ਵਿਖੇ ਦਰਜ ਕੀਤਾ ਗਿਆ ਹੈ, ਜਿਨ੍ਹਾਂ ਪਾਸੇ ਡੂੰਘਾਈ ਨਾਲ ਪੁੱਛਗਿੱਛ ਕਰਨ ਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਇਸੇ ਤਰ੍ਹਾਂ ਕੱਲ੍ਹ ਇੰਸਪੈਕਟਰ ਪ੍ਰਭਜੋਤ ਸਿੰਘ, ਮੁੱਖ ਅਫਸਰ ਥਾਣਾ ਕਿਲ੍ਹਾ ਲਾਲ ਸਿੰਘ, ਖੁਫੀਆ ਇਤਲਾਹ ਮਿਲਣ ਤੇ ਚੈਕਿੰਗ ਦੌਰਾਨ ਇੱਕ ਡੀਲਕਸ ਮੋਟਰਸਾਈਕਲ ਤੇ ਦੋ ਸਵਾਰਾਂ, ਜਿਨ੍ਹਾਂ ਵਿੱਚੋਂ ਮੋਟਰਸਾਈਕਲ ਚਾਲਕ ਨੇ ਆਪਣਾ ਨਾਮ ਰਾਜਾ ਪੁੱਤਰ ਕਰਮਜੀਤ ਸਿੰਘ ਵਾਸੀ ਅਦਲੀਵਾਲ ਥਾਣਾ ਰਾਜਾਸਾਂਸੀ ਅਤੇ ਪਿੱਛੇ ਬੈਠੇ ਵਿਅਕਤੀ ਨੇ ਆਪਣਾ ਨਾਮ ਜੋਧਬੀਰ ਸਿੰਘ ਉਰਫ ਜੋਧਾ ਪੁੱਤਰ ਬਲਦੇਵ ਸਿੰਘ ਵਾਸੀ ਸਰਾਏ ਥਾਣਾ ਅਜਨਾਲਾ ਦੱਸਿਆ। ਜਿਨ੍ਹਾਂ ਦੀ ਤਲਾਸ਼ੀ ਲੈਣ ਤੇ ਇਹਨਾਂ ਪਾਸੋਂ ਇੱਕ ਕਿਲੋ ਬਾਰਾਂ ਗ੍ਰਾਮ ਹੈਰੋਇਨ ਸਮੇਤ ਇੱਕ ਮੋਬਾਈਲ ਫੋਨ ਮਾਰਕਾ ਸੈਮਸੰਗ ਅਤੇ ਉਕਤ ਮੋਟਰਸਾਈਕਲ ਬਰਾਮਦ ਕੀਤਾ ਹੈ। ਬਾਈ।
ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਸੀ, ਉਸ ਦੇ ਤਹਿਤ doctor Mehtab Singh I P S, S S P Sahib Batala, Gurpratap Sahota S P D ਸਾਹਿਬ ਬਟਾਲਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹਦੇ ਵਿੱਚ ਵੱਖ-ਵੱਖ ਅਸੀਂ ਨਾਕੇ ਲਗਾ ਕੇ ਇਨਫੋਰਮੇਸ਼ਨ ਤਹਿਤ ਕਾਰਵਾਈਆਂ ਜਿਹੜੀਆਂ ਕਰ ਰਹੇ ਸੀ। ਇਸ ਦੇ ਤਹਿਤ ਹੀ ਮਿਤੀ ਸਤਾਰਾਂ ਨਵੰਬਰ ਨੂੰ ਇੰਸਪੈਕਟਰ ਪ੍ਰਭਜੋਤ ਸਿੰਘ, ਐਸਐਚਓ ਕਿਲ੍ਹਾ ਲਾਲ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਨਾਕੇ ਦੌਰਾਨ ਚਾਰ ਸੌ ਬਾਨਵੇਂ ਗ੍ਰਾਮ ਹੈਰੋਇਨ ਤੇ ਚਾਰ ਸੌ ਛਿਆਲੀ ਗ੍ਰਾਮ ਜਿਹੜੀ ਆਈਸ ਹੈਗਾ ਨਾਰਕੋਟਿਕਸ, ਉਹ ਬਰਾਮਦ ਕੀਤੀ ਗਈ ਸੀ ਤੇ ਇਸ ਦੇ ਵਿੱਚ ਦੋ ਦੋਸ਼ੀ ਸਾਹਿਲਪ੍ਰੀਤ ਸਿੰਘ ਅਕਾਲਗੜ੍ਹ ਜੰਡਿਆਲੇ ਦਾ ਰਹਿਣ ਵਾਲਾ ਸੀ, ਵਰਿੰਦਰ ਸਿੰਘ ਖਲਹਿਰਾ ਪਿੰਡ, ਇਹ ਵੀ ਜੰਡਿਆਲੇ ਦਾ ਰਹਿਣ ਵਾਲਾ ਸੀ। ਇਹ ਆਪਣੇ ਉਸ ਇਲਾਕੇ ਤੋਂ ਨਸ਼ੀਲੇ ਪਦਾਰਥ ਲਿਆ ਕੇ ਇਸ ਏਰੀਏ ਦੇ ਵਿੱਚ ਸਪਲਾਈ ਕਰਦੇ ਸੀ ਤੇ ਇਸ ਆਪਰੇਸ਼ਨ ਦੇ ਤਹਿਤ ਇਹ ਦੋਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਅਗੇਂਸਟ ਅੰਡਰ ਸੈਕਸ਼ਨ ਇੱਕੀ ਸੀ ਇਕਾਹਠ ਪਚਾਸੀ N D P S Act P S Kila Lal Singh ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ। ਕੱਲ੍ਹ ਇਹ ਸੈਕੰਡ ਕੇਸ ਹੈ। ਇਸੇ ਮੁਹਿੰਮ ਤਹਿਤ ਜਿਹੜਾ ਨਾਕਾ ਉਗਰੇਵਾਲ ਪਿੰਡ ਦੇ ਲਾਗੇ ਨਾਕਾ ਲਗਾਇਆ ਹੋਇਆ ਸੀ ਤੇ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਦੋ ਮੋਟਰਸਾਈਕਲ ਸਵਾਰ ਨੌਜਵਾਨ, ਉਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ, ਜਿਨ੍ਹਾਂ ਪਾਸੋਂ ਇੱਕ ਕਿਲੋ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਪਾਸ ਜਿਹੜਾ ਮੋਟਰਸਾਈਕਲ ਸੀ ਡੀ ਡੀਲੈਕਸ ਸੀ, ਉਹ ਵੀ ਅਸੀਂ ਰਿਕਵਰ ਕੀਤਾ। ਇਹਨਾਂ ਦੇ ਨਾਂ ਰਾਜਾ, ਜੋ ਅਦਲੀਵਾਲ ਪਿੰਡ ਰਾਜਸਥਾਨ ਸੀ ਏਰੀਆ ਦਾ ਰਹਿਣ ਵਾਲਾ ਹੈ, ਜੋਧਬੀਰ ਸਿੰਘ, ਇਹ ਸਰਾਏ ਪਿੰਡ ਅਜਨਾਲੇ ਦਾ ਰਹਿਣ ਵਾਲਾ ਹੈ। ਇਹਨਾਂ ਪਾਸੋਂ ਜਿਹੜੀ ਇਹ ਬਰਾਮਦਗੀ ਹੋਈ ਔਰ ਇਹਨਾਂ ਦੇ ਖਿਲਾਫ ਹੀ ਅਸੀਂ ਐਨ ਡੀ ਪੀ ਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ ਸਾਰੇ ਦੋਸ਼ੀਆਂ ਦੇ ਫਾਰਵਰਡ ਔਰ ਬੈਕਵਰਡ ਜਿਹੜੇ ਲਿੰਕੇਜ ਹੈਗੇ ਆ, ਉਹਨਾਂ ਉੱਤੇ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਇਸ ਵਿੱਚ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ ਤੇ ਹੋਰ ਵੀ ਜੋ ਇਹ ਇਹ ਜਿਹੜੀ ਕੰਸਾਈਨਮੈਂਟਸ ਆਈਆਂ ਸੀ, ਇਹਨਾਂ ਦੇ ਵਿੱਚ ਭੇਜਣ ਦੇ ਵਿੱਚ ਜਾਂ ਕ੍ਰਾਸ ਬਾਰਡਰ ਜਿਹੜੀ ਸਮਗਲਿੰਗ ਹੈ, ਜੋ ਜੋ ਵੀ ਦੋਸ਼ੀ ਇਹਦੇ ਵਿੱਚ ਤਫਤੀਸ਼ 'ਚ ਆਏਗਾ, ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹ ਸਾਰੇ ਜਿਹੜੇ ਦੋਸ਼ੀ ਚਾਰੋਂ ਦੇ ਚਾਰੋਂ ਹੈ, ਇਹ ਅੰਮ੍ਰਿਤਸਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ। ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ, ਇਹਨਾਂ ਦਾ ਰਿਕਾਰਡ ਜਿਹੜਾ ਅਸੀਂ ਚੈੱਕ ਕਰ ਰਹੇ ਹਾਂ। ਜੋ ਵੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੋਣਗੇ, ਅਜੇ ਤੱਕ ਸਾਨੂੰ ਰਿਪੋਰਟ ਜਿਹੜੀ ਹੈ ਰਿਸੀਵ ਨਹੀਂ ਹੋਈ, ਉਹ ਉਹ ਅਸੀਂ ਇਹਦੇ ਵਿੱਚ ਤਫਤੀਸ਼ ਦੇ ਵਿੱਚ ਲਿਆਵਾਂਗੇ। ਦੇਖੋ, ਅਸੀਂ ਤੇ ਜਿਹੜੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ। ਐਸਐਸਪੀ ਸਾਹਿਬ ਬਟਾਲਾ ਦੀਆਂ ਹਦਾਇਤਾਂ ਵੀ ਸਾਨੂੰ ਇਹੀ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰੀਏ। ਜਿੰਨੇ ਇਹ ਪੈਡਲਰ ਨੇ, ਸਪਲਾਇਰ ਨੇ, ਅਸੀਂ ਇਹਨਾਂ ਨੂੰ ਜਿਹੜਾ ਅਰੈਸਟ ਕਰ ਰਹੇ ਹਾਂ, ਰਿਕਵਰੀਜ਼ ਕਰ ਰਹੇ ਹਾਂ। ਪਹਿਲਾਂ ਵੀ ਕੀਤੀਆਂ, ਅੱਗੇ ਵੀ ਅਸੀਂ ਜੇ ਇਹ ਧੰਦਾ ਇਹ ਚਾਲੂ ਰੱਖਣਗੇ, ਜੋ ਕੋਈ ਵੀ ਸਾਡੇ ਇਲਾਕੇ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ, ਕੋਈ ਨਸ਼ੀਲੇ ਪਦਾਰਥ ਵੇਚੂਗਾ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਟੈਕਨੀਕਲ ਜਿਹੜੇ ਸਾਡੇ ਹੈਗੇ ਨੇ, ਉਹ ਸਾਡੀ ਰਿਪੋਰਟਾਂ ਆਉਣੀਆਂ ਬਾਕੀ ਨੇ। ਇਹਨਾਂ ਦੀਆਂ ਜਿਹੜੀ ਕਾਲ ਡਿਟੇਲਸ ਵਗੈਰਾ ਹੈਗੀਆਂ ਨੇ, ਸਾਰਾ ਅਸੀਂ ਉਹ ਸਾਇੰਟੀਫਿਕਲੀ ਕਰ ਰਹੇ ਹਾਂ ਤੇ ਉਹ ਅਸੀਂ ਲਿਆਵਾਂਗੇ, ਸਫਾ ਮਿਸਲ ਦੇ ਉੱਤੇ ਲਿਆਵਾਂਗੇ, ਜੋ ਵੀ ਜੇ ਇਨ ਕੇਸ ਕੋਈ ਇੱਦਾਂ ਦੀ ਗੱਲ ਆਉਂਦੀ ਹੈ ਤਾਂ।